ਪੰਜਾਬੀ ਵਿਰਸਾ ਕਹਾਣੀਆਂ ਦੇ ਵਿੱਚ ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਸੋਹਣੀ ਜਿਹੀ ਕਹਾਣੀ ਲੈ ਕੇ। ਕਹਾਣੀ ਬਹੁਤ ਹੀ ਦੁੱਖ ਭਰੀ ਹੈ ਜੀ, ਧਿਆਨ ਨਾਲ ਸੁਣਨਾ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਜੇ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਬਚਪਨ ਵਿੱਚ ਅਨਾਥ ਹੋ ਜਾਣ ਕਰਕੇ ਬਾਅਦ ਵਿੱਚ ਮੈਂ ਆਪਣੇ ਚਾਚਾ ਜੀ ਦੇ ਨਾਲ ਰਹਿ ਰਹੀ ਸੀ। ਮੈਂ ਦਫ਼ਤਰ ਤੋਂ ਇੱਕ ਦਿਨ ਵਾਪਸ ਆ ਰਹੀ ਸੀ ਤਾਂ ਮੇਰੇ ਮੰਗੇਤਰ ਦਾ ਮੈਨੂੰ ਫੋਨ ਆਇਆ। ਮੈਂ ਉਸ ਨਾਲ ਗੱਲ ਕਰ ਰਹੀ ਸੀ, ਉਸੇ ਸਮੇਂ ਇੱਕ ਗੱਡੀ ਮੇਰੇ ਕੋਲ ਆ ਕੇ ਰੁਕੀ। ਮੈਂ ਕੁਝ ਸਮਝ ਪਾਉਂਦੀ ਉਸ ਤੋਂ ਪਹਿਲਾਂ ਹੀ ਮੈਨੂੰ ਉਸ ਗੱਡੀ ਦੇ ਅੰਦਰ ਖਿੱਚ ਲਿਆ ਗਿਆ ਤੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਇੱਕ ਕਮਰੇ ਵਿੱਚ ਸੀ। ਮੈਂ ਬਹੁਤ ਰੋਈ, ਚਿੱਲਾਈ, ਪਰ ਕੁਝ ਫਾਇਦਾ ਨਾ ਹੋਇਆ। ਫਿਰ ਕਿਸ ਕੋਈ ਆਇਆ ਤੇ ਉਸ ਨੇ ਮੇਰੀ ਗਰਦਨ ਦੇ ਉੱਤੇ ਕੁਝ ਚੁਭੋ ਦਿੱਤਾ। ਮੈਨੂੰ ਬੇਹੋਸ਼ੀ ਜਿਹੀ ਛਾਣ ਲੱਗੀ ਸੀ। ਮੈਨੂੰ ਬਾਰ-ਬਾਰ ਇੱਦਾਂ ਲੱਗਦਾ ਜਿੱਦਾਂ ਮੇਰੇ ਜਿਸਮ 'ਤੇ ਕੁਝ ਚੱਲ ਰਿਹਾ ਹੈ, ਪਰ ਅੱਧੀ ਬੇਹੋਸ਼ੀ ਵਿੱਚ ਮੈਂ ਕੁਝ ਸਮਝ ਨਹੀਂ ਪਾ ਰਹੀ ਸੀ। ਸਵੇਰੇ ਮੈਂ ਇੱਕ ਕੂੜੇ ਦੇ ਢੇਰ ਦੇ ਉੱਤੇ ਮਿਲੀ। ਜਦੋਂ ਇਹ ਗੱਲ ਮੇਰੇ ਮੰਗੇਤਰ ਨੂੰ ਪਤਾ ਲੱਗੀ ਤਾਂ ਉਸ ਨੇ ਵਿਆਹ ਤੋੜ ਦਿੱਤਾ ਤੇ ਉਸ ਤਰੀਕ ਨੂੰ ਕਿਸੇ ਹੋਰ ਨਾਲ ਵਿਆਹ ਕਰ ਰਿਹਾ ਸੀ। ਮੇਰੇ ਤੋਂ ਸਹਿਣ ਨਹੀਂ ਹੋ ਰਿਹਾ ਸੀ, ਪਰ ਕੁਝ ਅਜਿਹਾ ਹੋਇਆ ਕਿ ਸੱਚਾਈ ਮੇਰੇ ਸਾਹਮਣੇ ਆਈ, ਜਿਹਨੂੰ ਸੁਣ ਕੇ ਮੈਂ ਬੇਹੋਸ਼ ਹੋ ਗਈ, ਕਿਉਂਕਿ ਮੇਰੇ ਨਾਲ ਇਹ ਗੰਦਾ ਕੰਮ ਮੇਰੇ ਹੀ। ਮੇਰਾ ਨਾਂ ਅੰਜਲੀ ਹੈ। ਕੁਝ ਸਾਲ ਪਹਿਲਾਂ ਤੱਕ ਸਭ ਬਹੁਤ ਵਧੀਆ ਚੱਲ ਰਿਹਾ ਸੀ। ਅਸੀਂ ਬਹੁਤ ਅਮੀਰ ਸੀ। ਮੈਂ ਤੇ ਮੇਰਾ ਭਰਾ ਹੋਸਟਲ ਵਿੱਚ ਪੜ੍ਹਾਈ ਕਰ ਰਹੇ ਸੀ। ਮੇਰੇ ਪਾਪਾ ਦਾ ਇੱਕ ਕੱਪੜੇ ਦਾ ਵਪਾਰੀ ਸੀਗੇ ਤੇ ਮਾਂ ਵੀ ਉਹਨਾਂ ਦੀ ਮਦਦ ਕਰਦੀ ਸੀ। ਇਸ ਲਈ ਸਾਨੂੰ ਉਹਨਾਂ ਨੇ ਹੋਸਟਲ ਵਿੱਚ ਪਾ ਦਿੱਤਾ। ਮੈਨੂੰ ਅੱਜ ਵੀ ਯਾਦ ਹੈ ਉਹ ਮਨਹੂਸ ਦਿਨ, ਜਦੋਂ ਮੈਂ ਤੇ ਮੇਰਾ ਭਰਾ ਕਾਲਜ ਦੀ ਛੁੱਟੀ ਬਿਤਾਉਣ ਅਸੀਂ ਆਪਣੇ ਘਰ ਆਏ ਸੀ ਤੇ ਬਹੁਤ ਖੁਸ਼ ਸੀ। ਇਸ ਖੁਸ਼ੀ ਵਿੱਚ ਅਸੀਂ ਆਪਣੇ ਪਿੰਡ ਗਏ ਸੀ, ਜਿੱਥੇ ਮੇਰੇ ਚਾਚਾ ਜੀ ਰਹਿੰਦੇ ਸੀ। ਉਹ ਮੇਰੇ ਪਾਪਾ ਤੋਂ ਕੋਈ ਜ਼ਿਆਦਾ ਖੁਸ਼ ਨਹੀਂ ਸੀ। ਉਹ ਨਾ ਤਾਂ ਪੜ੍ਹੇ ਲਿਖੇ ਸੀ ਤੇ ਨਾ ਹੀ ਕੋਈ ਉਹਨਾਂ ਕੋਲ ਜ਼ਮੀਨ ਸੀ। ਮੇਰੇ ਚਾਚਾ ਜੀ ਗਰੀਬ ਹੀ ਸੀ, ਪਰ ਮੇਰੇ ਪਾਪਾ ਬਹੁਤ ਘੱਟ ਉਮਰ ਵਿੱਚ ਹੀ ਸ਼ਹਿਰ ਆ ਗਏ ਸੀ ਤੇ ਮਿਹਨਤ ਕਰਨ ਲੱਗੇ। ਉਸ ਤੋਂ ਬਾਅਦ ਮੇਰੀ ਮਾਂ ਨਾਲ ਉਹਨਾਂ ਦਾ ਵਿਆਹ ਹੋ ਗਿਆ। ਮੇਰੀ ਮਾਂ ਨੇ ਵੀ ਪਾਪਾ ਦੇ ਨਾਲ ਕੰਮ ਕੀਤਾ। ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੀ ਇੱਕ ਸਾੜੀਆਂ ਦੀ ਦੁਕਾਨ ਸੀ, ਜੋ ਕਿ ਹੁਣ ਵੱਡੇ ਸ਼ੋਅਰੂਮ ਵਿੱਚ ਬਦਲ ਗਈ ਸੀ। ਜਦੋਂ ਅਸੀਂ ਪਿੰਡ ਪਹੁੰਚੇ ਤਾਂ ਚਾਚਾ ਜੀ ਸਾਡੇ ਤੋਂ ਕੁਝ ਜ਼ਿਆਦਾ ਖੁਸ਼ ਨਹੀਂ ਸੀ, ਪਰ ਫੇਰ ਵੀ ਉਹਨਾਂ ਨੇ ਆਪਣੇ ਘਰ ਸਾਨੂੰ ਆਉਣ ਦਿੱਤਾ।
ਅਸੀਂ ਬਹੁਤ ਮਸਤੀ ਕੀਤੀ, ਪਰ ਮੇਰੀ ਮਾਂ ਨੇ ਕਿਹਾ ਕਿ ਬੱਚੋ, ਹੁਣ ਤੁਸੀਂ ਜਲਦੀ ਸੌਂ ਜਾਓ, ਸਵੇਰੇ ਆਪਾਂ ਜਲਦੀ ਵਾਪਸ ਵੀ ਜਾਣਾ ਹੈ। ਅਸੀਂ ਚਾਰ ਵਜੇ ਹੀ ਆਪਣੇ ਘਰ ਨੂੰ ਚੱਲ ਪਏ ਸੀ। ਸਾਡਾ ਘਰ ਬਹੁਤ ਦੂਰ ਸ਼ਹਿਰ ਵਿੱਚ ਸੀ। ਹਾਲੇ ਅਸੀਂ ਪਿੰਡ ਤੋਂ ਕੁਝ ਦੂਰ ਹੀ ਆਏ ਸੀ ਕਿ ਇੱਕ ਟਰੱਕ ਨੇ ਸਾਡੀ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਸਾਡੀ ਗੱਡੀ ਇੱਕ ਖਾਈ ਵਿੱਚ ਡਿੱਗ ਗਈ। ਪਰ ਮੇਰੀ ਕਿਸਮਤ ਨੂੰ ਮੈਂ ਚੰਗੀ ਕਹਾਂ ਜਾਂ ਮੇਰੀ ਬਦਨਸੀਬੀ, ਜਿਸ ਪਾਸੇ ਟਰੱਕ ਨੇ ਟੱਕਰ ਮਾਰੀ ਸੀ, ਮੈਂ ਉਸ ਤੋਂ ਦੂਜੀ ਸਾਈਡ 'ਤੇ ਸੀ। ਉਸ ਪਾਸੇ ਦੀ ਗੱਡੀ ਦੀ ਬਾਰੀ ਖੁੱਲ੍ਹ ਗਈ ਤੇ ਮੈਂ ਸੜਕ 'ਤੇ ਗਿਰ ਗਈ। ਮੈਨੂੰ ਸੱਟ ਲੱਗੀ ਸੀ, ਪਰ ਮੈਨੂੰ ਹੋਇਆ ਕੁਝ ਨਹੀਂ। ਬਸ ਉੱਥੋਂ ਹੀ ਮੇਰੇ ਬੁਰੇ ਦਿਨਾਂ ਦੀ ਸ਼ੁਰੂਆਤ ਹੋ ਗਈ ਸੀ। ਮੇਰੇ ਚਾਚਾ ਤੇ ਚਾਚੀ ਜੀ ਮੇਰੇ ਨਾਲ ਸ਼ਹਿਰ ਵਿੱਚ ਸਾਡੇ ਘਰ ਆ ਗਏ। ਮੈਂ ਉਸ ਵਕਤ ਨਾਬਾਲਗ ਸੀ, ਇਸ ਲਈ ਕੋਰਟ ਨੇ ਮੇਰੀ ਕਸਟਡੀ ਮੇਰੇ ਚਾਚਾ ਜੀ ਨੂੰ ਦੇ ਦਿੱਤੀ ਤੇ ਮੈਂ ਬਾਲਗ ਹੋਣ ਤੱਕ ਸਾਰੀ ਜ਼ਮੀਨ ਜਾਇਦਾਦ ਦਾ ਉਹਨਾਂ ਨੂੰ ਕੇਅਰ ਟੇਕਰ ਬਣਾ ਦਿੱਤਾ। ਹੌਲੀ-ਹੌਲੀ ਮੈਂ ਦੇਖਿਆ ਮੇਰੇ ਚਾਚਾ ਜੀ ਦਾ ਵਰਤਾਅ ਬਦਲ ਰਿਹਾ ਸੀ। ਉਹ ਮੈਨੂੰ ਬਹੁਤ ਪਿਆਰ ਨਾਲ ਰੱਖਣ ਲੱਗੇ ਸੀ। ਮੇਰੀ ਚਾਚੀ ਵੀ ਆਪਣੇ ਬੱਚਿਆਂ ਤੋਂ ਜ਼ਿਆਦਾ ਮੈਨੂੰ ਪਿਆਰ ਦਿੰਦੀ ਸੀ। ਇੱਕ ਦਿਨ ਉਹ ਮੇਰੇ ਕੋਲ ਆਏ ਤੇ ਕਹਿਣ ਲੱਗੇ, ਮੈਂ ਤੇਰੇ ਪਿਓ ਨੂੰ ਪਸੰਦ ਨਹੀਂ ਕਰਦਾ ਸੀ। ਤੂੰ ਜਾਣਨਾ ਚਾਹੁੰਦੀ ਹੈ ਕਿ ਕਿਉਂ ਨਹੀਂ ਪਸੰਦ ਕਰਦਾ ਸੀ? ਮੈਂ ਪੁੱਛਿਆ, ਦੱਸੋ, ਤੁਸੀਂ ਮੇਰੇ ਪਾਪਾ ਨੂੰ ਕਿਉਂ ਨਹੀਂ ਪਸੰਦ ਕਰਦੇ ਸੀ? ਉਹਨਾਂ ਨੇ ਕਿਹਾ, ਉਹ ਮੇਰਾ ਸਕਾ ਭਰਾ ਨਹੀਂ ਸੀ। ਸਾਡੇ ਪਿਓ ਨੇ ਤੇਰੀ ਦਾਦੀ ਦੀ ਮੌਤ ਤੋਂ ਬਾਅਦ ਮੇਰੀ ਮਾਂ ਨਾਲ ਜ਼ਬਰਦਸਤੀ ਵਿਆਹ ਕੀਤਾ ਸੀ ਤੇ ਮੈਂ ਆਪਣੀ ਮਾਂ ਦੇ ਨਾਲ ਉਹਨਾਂ ਦੇ ਘਰ ਆਇਆ ਸੀ। ਇਸ ਲਈ ਤੇਰਾ ਦਾਦਾ ਸਾਡੇ ਦੋਨਾਂ ਵਿੱਚ ਫਰਕ ਕਰਦਾ ਸੀ। ਮੈਂ ਬਹੁਤ ਹੈਰਾਨ ਹੋਈ, ਪਰ ਦੇਖ ਪਰਮਾਤਮਾ ਦਾ ਨਿਆਂ ਕਿੱਡਾ ਹੈ, ਜੋ ਜਿਸ ਦਾ ਸੀ ਉਸ ਨੂੰ ਮਿਲ ਗਿਆ, ਆਖਰ ਉਸ ਦੇ ਕੋਲ ਹੀ ਆ ਗਿਆ। ਮੈਂ ਉਹਨਾਂ ਨੂੰ ਹੈਰਾਨੀ ਨਾਲ ਦੇਖਦੇ ਹੋਏ ਕਿਹਾ। ਚਾਚਾ ਜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ। ਉਹ ਆਪਣੇ ਆਪ ਨੂੰ ਸੰਭਾਲਦੇ ਹੋਏ ਇੱਕਦਮ ਬੋਲੇ, ਮਤਲਬ ਇਹ ਹੈ ਕਿ ਤੂੰ ਸਾਨੂੰ ਮਿਲ ਗਈ ਹੈ ਨਾ, ਤੇ ਇਹ ਸਭ ਕਾਰੋਬਾਰ ਤੇਰਾ ਹੀ ਤਾਂ ਹੈ। ਜਿੱਦਾਂ ਮੇਰੇ ਦੋ ਬੱਚੇ ਨੇ, ਮੇਰੇ ਲਈ ਉੱਦਾਂ ਹੀ ਤੂੰ ਹੈ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ, ਪਰ ਮੈਂ ਕਰ ਵੀ ਕੀ ਸਕਦੀ ਸੀ। ਹੁਣ ਉਸ ਤੋਂ ਇਲਾਵਾ ਮੇਰਾ ਹੋਰ ਕੋਈ ਵੀ ਤਾਂ ਨਹੀਂ ਸੀ। ਮੈਂ ਆਪਣੇ ਬਾਲਗ ਹੋਣ ਤੱਕ ਇੰਤਜ਼ਾਰ ਕਰ ਰਹੀ ਸੀ। ਹੌਲੀ-ਹੌਲੀ ਦਿਨ ਬੀਤਣ ਲੱਗੇ। ਚਾਚਾ ਜੀ ਤੱਕ ਮੇਰੇ ਨਾਲ ਬੜੇ ਪਿਆਰ ਨਾਲ ਪੇਸ਼ ਆਉਂਦੇ ਸੀ। ਇੱਕ ਦਿਨ ਉਹ ਇੱਕ ਬਹੁਤ ਹੀ ਸੋਹਣੇ ਮੁੰਡੇ ਨੂੰ ਘਰ ਲੈ ਆਏ ਤੇ ਕਹਿਣ ਲੱਗੇ, ਇਹ ਤੇਰੀ ਚਾਚੀ ਦੇ ਪਿੰਡ ਦਾ ਹੈ, ਇੱਥੇ ਨੌਕਰੀ ਕਰਨ ਆਇਆ ਹੈ। ਜੇ ਤੂੰ ਕਹੇਂ ਤਾਂ ਇਸ ਨੂੰ ਕੁਝ ਦਿਨ ਆਪਾਂ ਆਪਣੇ ਕੋਲ ਰੱਖ ਲਈਏ।
ਮੈਂ ਹਾਂ ਕਰ ਦਿੱਤੀ, ਪਰ ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ ਕਿਉਂਕਿ ਚਾਚਾ ਜੀ ਕਦੇ ਕਿਸੇ ਨੂੰ ਘਰ ਦੇ ਅੰਦਰ ਨਹੀਂ ਸੀ ਆਉਣ ਦਿੰਦੇ। ਉਹਨਾਂ ਦਾ ਕਹਿਣਾ ਸੀ ਕਿ ਜਿਸ ਘਰ ਵਿੱਚ ਦੋ ਜਵਾਨ ਕੁੜੀਆਂ ਹੋਣ, ਉੱਥੇ ਕਿਸੇ ਨੂੰ ਇੱਦਾਂ ਹੀ ਅੰਦਰ ਨਹੀਂ ਆਉਣ ਦੇਈਦਾ, ਤੇ ਅੱਜ ਉਹ ਆਪ ਹੀ ਕਿਸੇ ਅਣਜਾਣ ਨੂੰ ਘਰ ਲੈ ਆਏ ਸੀ। ਖੈਰ, ਰਾਜ ਸਾਡੇ ਘਰ ਰਹਿਣ ਲਈ ਆ ਗਿਆ ਸੀ। ਮੈਂ ਤੇ ਮੇਰੇ ਚਾਚਾ ਜੀ ਦੀ ਧੀ ਦੋਨੋਂ ਇੱਕ ਹੀ ਉਮਰ ਦੀਆਂ ਸੀ ਤੇ ਕਾਫੀ ਚੰਗੀਆਂ ਸਹੇਲੀਆਂ ਵੀ ਸੀ। ਪਰ ਜਦੋਂ ਤੋਂ ਰਾਹੁਲ ਸਾਡੇ ਘਰ ਵਿੱਚ ਆਇਆ ਸੀ, ਉਸ ਦਾ ਤਾਂ ਅੰਦਾਜ਼ ਹੀ ਬਦਲ ਗਿਆ ਸੀ। ਉਹ ਬੜੀ ਬਣੀ ਠਣੀ ਰਹਿੰਦੀ, ਹਮੇਸ਼ਾ ਤਿਆਰ ਹੋਈ ਰਹਿੰਦੀ, ਪਰ ਜਦ ਉਸ ਨੂੰ ਲੱਗਾ ਕਿ ਰਾਜ ਦਾ ਝੁਕਾਵ ਮੇਰੇ ਵੱਲ ਜ਼ਿਆਦਾ ਹੈ, ਤਾਂ ਉਸ ਨੂੰ ਕੁਝ ਚੰਗਾ ਨਹੀਂ ਸੀ ਲੱਗਦਾ। ਅਸੀਂ ਤਿੰਨੋਂ ਇੱਕ ਹੀ ਉਮਰ ਦੇ ਸੀ, ਇਸ ਲਈ ਕਦੀ-ਕਦੀ ਇੱਕ ਨਾਲ ਕੋਠੇ ਤੇ ਬਹਿ ਜਾਂਦੇ ਤੇ ਗੱਲਾਂ ਕਰਦੇ। ਇੱਕ ਦਿਨ ਉਸ ਨੇ ਸਾਨੂੰ ਦੱਸਿਆ ਕਿ ਉਸ ਦੀ ਇੱਕ ਚੰਗੀ ਕੰਪਨੀ ਵਿੱਚ ਨੌਕਰੀ ਲੱਗ ਗਈ ਹੈ ਤੇ ਹੁਣ ਉਹ ਉੱਥੇ ਚਲਾ ਜਾਊਗਾ। ਇਹ ਸੁਣ ਕੇ ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ। ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਇੱਦਾਂ ਕਿਉਂ ਹੋ ਰਿਹਾ ਹੈ। ਮੈਂ ਆਪਣੇ ਆਪ ਤੋਂ ਸਵਾਲ ਕੀਤਾ ਕਿ ਕੀ ਮੈਂ ਉਸ ਨੂੰ ਪਸੰਦ ਕਰਨ ਲੱਗੀ ਹਾਂ? ਉਹ ਕਹਿਣ ਲੱਗਾ ਕਿ ਕੱਲ੍ਹ ਨੂੰ ਮੈਂ ਤੁਹਾਨੂੰ ਛੱਤ ਉੱਤੇ ਪਾਰਟੀ ਦੇਵਾਂਗਾ, ਠੀਕ ਅੱਠ ਵਜੇ ਪਹੁੰਚ ਜਾਇਓ। ਤੇ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਚਾਚਾ ਜੀ ਵੀ ਸਾਨੂੰ ਉਸ ਨਾਲ ਗੱਲ ਕਰਨ ਤੋਂ ਰੋਕਦੇ ਨਹੀਂ ਸੀ। ਅਗਲੇ ਦਿਨ ਸ਼ਾਮ ਨੂੰ ਸੱਤ ਵਜੇ ਹੀ ਮੈਨੂੰ ਉਸ ਦਾ ਮੈਸੇਜ ਆਇਆ ਕਿ ਕੋਠੇ ਤੇ ਆ ਜਾ। ਜਦ ਮੈਂ ਪਹੁੰਚੀ, ਮੈਂ ਦੇਖਿਆ ਕਿ ਪੂਰੀ ਛੱਤ ਦੇ ਉੱਤੇ ਡੈਕੋਰੇਸ਼ਨ ਹੋ ਰੱਖੀ ਸੀ। ਗੁਲਾਬ ਦੇ ਫੁੱਲਾਂ ਨਾਲ ਪੌੜੀਆਂ ਸਜਾਈਆਂ ਗਈਆਂ ਸੀ ਅਤੇ ਮੇਜ਼ ਦੇ ਇੱਕ ਛੋਟਾ ਟੇਬਲ ਛੱਤ ਦੇ ਵਿੱਚ ਹੀ ਰੱਖਿਆ ਗਿਆ ਸੀ। ਛੋਟਾ ਜਿਹਾ ਰਾਸਤਾ ਬਣਿਆ ਹੋਇਆ ਸੀ। ਮੈਂ ਚੱਲਦੇ ਚੱਲਦੇ ਜਦ ਉੱਥੇ ਪਹੁੰਚੀ, ਮੈਨੂੰ ਕੋਈ ਨਹੀਂ ਦਿਸਿਆ। ਮੈਂ ਜਿੱਦਾਂ ਹੀ ਪਲਟ ਕੇ ਦੇਖਿਆ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ। ਰਾਹੁਲ ਨੀਚੇ ਆਪਣੇ ਗੋਡਿਆਂ ਦੇ ਭਾਰ ਬੈਠਾ ਸੀ। ਉਸ ਨੇ ਬਿਨਾਂ ਦੇਰ ਕੀਤੇ ਮੈਨੂੰ ਵਿਆਹ ਲਈ ਪੁੱਛਿਆ ਤੇ ਮੈਂ ਮਨ੍ਹਾ ਨਹੀਂ ਕਰ ਪਾਈ। ਉਦੋਂ ਤੱਕ ਘਰ ਦੇ ਬਾਕੀ ਲੋਕ ਵੀ ਉੱਪਰ ਆ ਗਏ ਸੀ, ਤਾਂ ਰਾਜ ਨੇ ਉਹਨਾਂ ਦੀ ਵੀ ਸਹਿਮਤੀ ਮੰਗੀ। ਚਾਚਾ ਜੀ ਨੇ ਤਾਂ ਇੱਦਾਂ ਹਾਂ ਕਰ ਦਿੱਤੀ ਜਿੱਦਾਂ ਉਹ ਇਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ। ਪਰ ਮੈਂ ਬਹੁਤ ਖੁਸ਼ ਸੀ, ਇਸ ਲਈ ਮੈਂ ਧਿਆਨ ਨਹੀਂ ਦਿੱਤਾ। ਸਾਰੇ ਲੋਕ ਬਹੁਤ ਖੁਸ਼ ਸੀ, ਬਸ ਮੇਰੇ ਚਾਚੇ ਦੀ ਧੀ ਖੁਸ਼ ਨਹੀਂ ਸੀ। ਰਾਜ ਜਦੋਂ ਵੀ ਮੇਰੇ ਕੋਲ ਆਉਂਦਾ ਤਾਂ ਉਹ ਤੜਫ ਜਾਂਦੀ ਸੀ, ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ। ਪਰ ਹੁਣ ਅਸੀਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਣ ਲੱਗੇ ਸੀ। ਖੈਰ, ਉਹ ਤਾਂ ਬਾਅਦ ਦੀ ਗੱਲ ਸੀ। ਰਾਜ ਦੇ ਘਰ ਵਾਲਿਆਂ ਨਾਲ ਗੱਲ ਕਰਕੇ ਮਹੂਰਤ ਕੱਢਿਆ ਗਿਆ ਤੇ ਮੇਰੇ ਚਾਚੇ ਨੇ ਮੇਰੀ ਮੰਗਣੀ ਕਰ ਦਿੱਤੀ।
ਤੇ ਰਾਜ ਜਿੱਥੇ ਉਸ ਦੀ ਨੌਕਰੀ ਲੱਗੀ ਸੀ, ਉਹ ਉੱਥੇ ਚਲਾ ਗਿਆ। ਪਰ ਉਸ ਦਿਨ ਮੈਂ ਉਸ ਦੇ ਨਾਲ ਘੰਟਿਆਂ ਹੀ ਗੱਲਾਂ ਕਰਦੀ ਰਹਿੰਦੀ। ਸਾਨੂੰ ਦੋਨਾਂ ਨੂੰ ਆਪਣੇ ਵਿਆਹ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ। ਉੱਧਰ ਮੈਂ ਬਾਲਗ ਵੀ ਹੋਣ ਵਾਲੀ ਸੀ ਤੇ ਚਾਚਾ ਜੀ ਨੇ ਮੇਰੀ ਪ੍ਰਾਪਰਟੀ ਨੂੰ ਮੇਰੇ ਨਾਂ ਟਰਾਂਸਫਰ ਕਰਨ ਦੇ ਕਾਗਜ਼ ਵੀ ਬਣਵਾ ਲਏ ਸੀ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਜਦੋਂ ਰਾਜ ਦਾ ਫੋਨ ਆਇਆ ਤਾਂ ਉਸ ਨੇ ਮੈਨੂੰ ਪੁੱਛਿਆ ਕਿ ਮੈਂ ਕਿੱਥੇ ਹਾਂ। ਮੈਂ ਉਸ ਨੂੰ ਦੱਸ ਦਿੱਤਾ ਕਿ ਮੈਂ ਆਫਿਸ ਤੋਂ ਪੇਪਰ ਸਾਈਨ ਕਰਕੇ ਹਲੇ ਨਿਕਲੀ ਹੀ ਹਾਂ। ਹਲੇ ਗੱਲ ਕਰਦੇ ਹੋਏ ਦਸ ਮਿੰਟ ਹੀ ਹੋਏ ਸੀ, ਉਸੇ ਸਮੇਂ ਇੱਕ ਗੱਡੀ ਮੇਰੇ ਕੋਲ ਆ ਕੇ ਰੁਕੀ ਤੇ ਮੈਨੂੰ ਜ਼ਬਰਦਸਤੀ ਘਸੀਟ ਕੇ ਗੱਡੀ ਵਿੱਚ ਪਾ ਕੇ ਇੱਕ ਸੁੰਨਸਾਨ ਪਈ ਹਵੇਲੀ ਵਿੱਚ ਲੈ ਗਏ, ਜੋ ਬਹੁਤ ਦਿਨਾਂ ਤੋਂ ਖਾਲੀ ਪਈ ਸੀ। ਮੈਂ ਬਹੁਤ ਰੌਲਾ ਪਾਇਆ, ਬੜੀਆਂ ਚੀਕਾਂ ਮਾਰੀਆਂ, ਕਿਸੇ ਨੇ ਮੇਰੀ ਆਵਾਜ਼ ਨਹੀਂ ਸੁਣੀ। ਮੈਂ ਬਾਰ-ਬਾਰ ਤਾਕੀ 'ਚੋਂ ਝਾਕ ਰਹੀ ਸੀ। ਫਿਰ ਮੈਨੂੰ ਕਿਸੇ ਦੇ ਮੇਰੇ ਪਿੱਛੇ ਹੋਣ ਦਾ ਅਹਿਸਾਸ ਹੋਇਆ। ਇਸ ਤੋਂ ਪਹਿਲਾਂ ਕਿ ਮੈਂ ਵਾਪਸ ਮੁੜਦੀ, ਕਿਸੇ ਨੇ ਕੋਈ ਚੀਜ਼ ਮੇਰੀ ਗਰਦਨ ਵਿੱਚ ਚੁਭਾ ਦਿੱਤੀ। ਮੈਂ ਬੇਹੋਸ਼ੀ ਦੀ ਹਾਲਤ ਵਿੱਚ ਸੀ। ਨਾ ਤਾਂ ਮੈਂ ਪੂਰੀ ਤਰ੍ਹਾਂ ਹੋਸ਼ ਵਿੱਚ ਸੀ ਤੇ ਨਾ ਹੀ ਪੂਰੀ ਤਰ੍ਹਾਂ ਨਸ਼ੇ ਵਿੱਚ ਸੀ। ਕਿਸੇ ਨੇ ਮੈਨੂੰ ਬਾਂਹ ਤੋਂ ਫੜ ਕੇ ਬੈੱਡ 'ਤੇ ਸੁੱਟ ਦਿੱਤਾ। ਫਿਰ ਮੈਨੂੰ ਇੱਦਾਂ ਲੱਗਾ ਜਿੱਦਾਂ ਮੇਰੇ ਸਰੀਰ ਨੂੰ ਕੋਈ ਨੋਚ ਰਿਹਾ ਹੋਵੇ। ਮੈਂ ਬੇਹੋਸ਼ ਹੋ ਗਈ। ਜਦੋਂ ਹੋਸ਼ ਆਇਆ ਤਾਂ ਇੱਕ ਹਸਪਤਾਲ ਵਿੱਚ ਸੀ। ਮੇਰੇ ਚਾਚਾ ਜੀ ਰੋ ਰਹੇ ਸੀ। ਉਹਨਾਂ ਨੇ ਕਿਹਾ, ਤੂੰ ਤਾਂ ਲੁੱਟੀ ਗਈ, ਤੇਰੇ ਕੋਲ ਕੁਝ ਵੀ ਨਹੀਂ ਬਚਿਆ। ਉਸੇ ਸਮੇਂ ਨਰਸ ਨੇ ਉਹਨਾਂ ਨੂੰ ਟੋਕਿਆ ਤੇ ਕਿਹਾ, ਤੁਸੀਂ ਕਿੱਦਾਂ ਦੇ ਚਾਚਾ ਹੋ? ਤੁਹਾਡੀ ਧੀ ਇੰਨੀ ਤਕਲੀਫ ਵਿੱਚ ਹੈ ਤੇ ਤੁਸੀਂ ਇੱਦਾਂ ਦੀਆਂ ਗੱਲਾਂ ਕਰ ਰਹੇ ਹੋ। ਤਾਂ ਉਹ ਚੁੱਪ ਹੋ ਗਏ। ਮੈਨੂੰ ਬਹੁਤ ਦਰਦ ਹੋ ਰਿਹਾ ਸੀ। ਡਾਕਟਰ ਨੇ ਮੈਨੂੰ ਦਵਾਈ ਦਿੱਤੀ ਤੇ ਮੈਨੂੰ ਫੇਰ ਤੋਂ ਨੀਂਦ ਆ ਗਈ। ਜਦੋਂ ਮੈਨੂੰ ਪੂਰੀ ਤਰ੍ਹਾਂ ਹੋਸ਼ ਆਇਆ ਤਾਂ ਮੈਂ ਕੁਝ ਠੀਕ ਹੋਈ ਤਾਂ ਡਾਕਟਰ ਨੇ ਜੋ ਮੈਨੂੰ ਦੱਸਿਆ, ਪਰਮਾਤਮਾ ਕਿਸੇ ਨੂੰ ਇਹ ਦਿਨ ਨਾ ਦਿਖਾਵੇ। ਉਸ ਨੇ ਮੈਨੂੰ ਦੱਸਿਆ ਕਿ ਤਿੰਨ ਦਿਨ ਪਹਿਲਾਂ ਮੈਨੂੰ ਪੁਲਿਸ ਇੱਕ ਕੂੜੇ ਦੇ ਢੇਰ ਤੋਂ ਚੁੱਕ ਕੇ ਲੈ ਕੇ ਆਈ ਸੀ। ਮੇਰੀ ਹਾਲਤ ਬਹੁਤ ਖਰਾਬ ਸੀ, ਮੇਰੇ ਸਾਹ ਵੀ ਹੌਲੀ ਚੱਲ ਰਹੇ ਸੀ। ਡਾਕਟਰ ਨੇ ਜਲਦੀ ਨਾਲ ਮੈਨੂੰ ਐਮਰਜੈਂਸੀ ਵਿੱਚ ਸ਼ਿਫਟ ਕੀਤਾ ਸੀ ਤੇ ਮੇਰਾ ਇਲਾਜ ਸ਼ੁਰੂ ਕਰਕੇ ਕੁਝ ਜਾਂਚ ਵੀ ਕਰਵਾਈ। ਸੀਨੀਅਰ ਡਾਕਟਰ ਨੂੰ ਜੋ ਸ਼ੱਕ ਸੀ ਉਹ ਸਹੀ ਸਾਬਤ ਹੋਇਆ। ਮੇਰਾ ਬਲਾਤਕਾਰ ਹੋਇਆ ਸੀ, ਉਹ ਵੀ ਇੱਕ ਵਾਰ ਨਹੀਂ, ਕਈ ਵਾਰੀ ਤੇ ਅਲੱਗ-ਅਲੱਗ ਲੋਕਾਂ ਨੇ ਕੀਤਾ ਸੀ। ਮੇਰੀ ਤਾਂ ਦੁਨੀਆ ਹੀ ਉੱਜੜ ਗਈ ਸੀ। ਪਰ ਇਹ ਤਾਂ ਸ਼ੁਰੂਆਤ ਸੀ। ਚਾਚਾ ਜੀ ਜਦੋਂ ਮੈਨੂੰ ਘਰ ਲੈ ਕੇ ਗਏ ਤਾਂ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਪਰ ਮੇਰਾ ਵਿਆਹ ਤਾਂ ਹਲੇ ਦੂਰ ਸੀ। ਮੈਂ ਪੁੱਛਿਆ ਤਾਂ ਮੇਰਾ ਪਿਆਰ ਤੋਂ ਯਕੀਨ ਹੀ ਉੱਠ ਗਿਆ। ਮੈਨੂੰ ਪਤਾ ਲੱਗਿਆ ਕਿ ਰਾਹੁਲ ਦੇ ਮਾਂ-ਪਿਓ ਨੇ ਮੇਰੇ ਵਰਗੀ ਕੁੜੀ ਨਾਲ ਉਸ ਦਾ ਵਿਆਹ ਕਰਨ ਤੋਂ ਮਨ੍ਹਾ ਕਰ ਦਿੱਤਾ।
ਕਿਉਂਕਿ ਮੇਰੀ ਇੱਜ਼ਤ ਲੁੱਟ ਚੁੱਕੀ ਸੀ। ਤਾਂ ਉਹਨਾਂ ਨੇ ਮੇਰੀ ਥਾਂ ਮੇਰੀ ਹੀ ਭੈਣ ਨੂੰ ਆਪਣੀ ਨੂੰਹ ਬਣਾਉਣ ਦਾ ਫੈਸਲਾ ਕਰ ਲਿਆ ਸੀ। ਮੈਂ ਰਾਹੁਲ ਨੂੰ ਹੱਥ ਜੋੜੇ, ਰੋਈ, ਮਿੰਨਤਾਂ ਕੀਤੀਆਂ, ਪਰ ਉਸ 'ਤੇ ਕੋਈ ਅਸਰ ਨਹੀਂ ਹੋਇਆ। ਉਹ ਇੱਦਾਂ ਵਰਤਾਅ ਕਰ ਰਿਹਾ ਸੀ ਜਿੱਦਾਂ ਮੈਨੂੰ ਜਾਣਦਾ ਹੀ ਨਾ ਹੋਵੇ। ਉਸ ਨੇ ਬਸ ਇੰਨਾ ਹੀ ਕਿਹਾ ਕਿ ਉਹ ਮੇਰੇ ਵਰਗੀ ਕੁੜੀ ਨਾਲ ਵਿਆਹ ਨਹੀਂ ਕਰ ਸਕਦਾ। ਇਨਸਾਨ ਸਭ ਨਾਲ ਲੜ ਸਕਦਾ ਹੈ, ਪਰ ਉਸ ਨਾਲ ਨਹੀਂ ਲੜ ਸਕਦਾ ਜਿਸ ਨੂੰ ਉਹ ਪਿਆਰ ਕਰਦਾ ਹੈ। ਮੈਂ ਹਾਰ ਮੰਨ ਲਈ ਸੀ। ਜੋ ਚੀਜ਼ ਮੇਰੀ ਹੋਣ ਵਾਲੀ ਸੀ, ਹੁਣ ਉਹ ਮੇਰੀ ਭੈਣ ਦੀ ਹੋ ਰਹੀ ਸੀ। ਬਰਦਾਸ਼ਤ ਕਰਨਾ ਤਾਂ ਮੁਸ਼ਕਲ ਹੋ ਰਿਹਾ ਸੀ। ਫਿਰ ਮੈਂ ਸੋਚਿਆ ਕਿ ਮੈਂ ਆਪਣੀ ਸਹੇਲੀ ਦੇ ਇੱਥੇ ਚਲੀ ਜਾਊਂਗੀ, ਜਦੋਂ ਇਹ ਸਭ ਹੋ ਜਾਊਗਾ ਤਾਂ ਵਾਪਸ ਆ ਜਾਊਂਗੀ ਤੇ ਸਾਰਾ ਕੁਝ ਵੇਚ ਕੇ ਕਿਤੇ ਸ਼ਿਫਟ ਹੋ ਜਾਊਂਗੀ। ਮੈਂ ਆਪਣਾ ਸਮਾਨ ਪੈਕ ਕਰਨਾ ਸ਼ੁਰੂ ਕਰ ਦਿੱਤਾ ਸੀ। ਉਸ ਸਮੇਂ ਯਾਦ ਆਇਆ ਕਿ ਮੇਰਾ ਕੁਝ ਸਮਾਨ ਮੇਰੇ ਚਾਚੇ ਦੀ ਧੀ ਦੇ ਕਮਰੇ ਵਿੱਚ ਹੈ। ਉਸ ਨੇ ਸੋਚਿਆ ਕਿ ਇੱਕ ਵਾਰੀ ਮੈਂ ਉਸ ਨੂੰ ਵਧਾਈ ਵੀ ਦੇ ਦੇਵਾਂ ਤੇ ਜਦੋਂ ਮੈਂ ਉਸ ਦੇ ਕਮਰੇ ਵਿੱਚ ਗਈ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ ਸੀ। ਮੈਂ ਕਮਰੇ ਤੋਂ ਬਾਹਰ ਨਿਕਲੀ, ਇੱਕ ਫੋਨ ਆਇਆ ਤੇ ਨੀਚੇ ਆਪਣੇ ਚਾਚੇ ਨੂੰ ਕਿਹਾ ਕਿ ਚਾਚਾ ਜੀ, ਤੁਸੀਂ ਸਭ ਦੇ ਜਾਣ ਤੋਂ ਬਾਅਦ ਮੇਰੇ ਨਾਲ ਦਫ਼ਤਰ ਚੱਲੋ, ਮੈਂ ਕੁਝ ਜ਼ਰੂਰੀ ਗੱਲ ਕਰਨੀ ਹੈ। ਚਾਚੇ ਨੇ ਕਿਹਾ, ਹਲੇ ਘਰ ਵਿੱਚ ਵਿਆਹ ਦਾ ਕੰਮ ਹੈ, ਆਪਾਂ ਚੱਲਦੇ ਹਾਂ ਥੋੜ੍ਹੀ ਦੇਰ ਵਿੱਚ। ਪਰ ਮੇਰੇ ਜ਼ੋਰ ਦੇਣ 'ਤੇ ਉਹ ਮੇਰੇ ਨਾਲ ਚੱਲ ਪਏ। ਮੈਂ ਉਹਨਾਂ ਨੂੰ ਕਿਹਾ ਕਿ ਕੁਝ ਪੇਪਰ ਵਰਕ ਵੀ ਕਰਨਾ ਹੈ। ਪੇਪਰ ਵਰਕ ਦਾ ਨਾਮ ਸੁਣਦੇ ਹੀ ਸਭ ਹੈਰਾਨ ਹੋ ਗਏ ਸੀ। ਉਸ ਤੋਂ ਬਾਅਦ ਸਾਰੇ ਮੇਰੇ ਪਿੱਛੇ ਚੱਲ ਪਏ। ਮੈਂ ਉੱਥੇ ਜਾ ਕੇ ਕਿਹਾ, ਚਾਚਾ ਜੀ, ਹੁਣ ਮੈਂ ਬਾਲਗ ਹੋ ਗਈ ਹਾਂ, ਤਾਂ ਤੁਸੀਂ ਇਹ ਪੇਪਰ ਸਾਈਨ ਕਰ ਦਿਓ। ਮੈਨੂੰ ਇੰਨੀ ਜਲਦੀ ਨਹੀਂ ਸੀ, ਪਰ ਮੈਨੂੰ ਇਹ ਸਭ ਵੇਚ ਕੇ ਕਿਤੇ ਚੰਗੀ ਜਗ੍ਹਾ ਸੈਟਲ ਹੋਣਾ ਹੈ। ਭੈਣ ਦਾ ਵਿਆਹ ਤਾਂ ਤੁਸੀਂ ਪਿੰਡ ਵਿੱਚ ਵੀ ਕਰ ਸਕਦੇ ਹੋ। ਤਾਂ ਮੈਨੂੰ ਇੱਕ ਚੰਗਾ ਆਫਰ ਮਿਲ ਰਿਹਾ ਹੈ, ਪਰ ਉਹਨਾਂ ਦੀ ਸ਼ਰਤ ਹੈ ਕਿ ਉਹ ਕੱਲ੍ਹ ਹੀ ਸ਼ਿਫਟ ਕਰਨਾ ਚਾਹੁੰਦੇ ਨੇ। ਮੈਨੂੰ ਪਤਾ ਹੈ ਚਾਚਾ ਜੀ, ਤੁਹਾਨੂੰ ਬੁਰਾ ਲੱਗੇਗਾ, ਪਰ ਮੈਂ ਕੀ ਕਰਾਂ, ਮੇਰੇ ਫਾਇਦੇ ਦੀ ਡੀਲ ਹੈ, ਮੈਂ ਛੱਡ ਵੀ ਨਹੀਂ ਸਕਦੀ। ਉਸ ਨੇ ਪੇਪਰ ਆਪਣੇ ਚਾਚੇ ਵੱਲ ਕਰਦੇ ਹੋਏ ਕਿਹਾ ਤਾਂ ਉਹਨਾਂ ਦੇ ਚਿਹਰੇ ਦੀਆਂ ਹਵਾਈਆਂ ਉੱਡ ਗਈਆਂ ਸੀ। ਉਹਨਾਂ ਨੇ ਮੈਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ। ਹੁਣ ਉਹਨਾਂ ਦੇ ਚਿਹਰੇ 'ਤੇ ਗੁੱਸਾ ਸਾਫ਼ ਦਿਸ ਰਿਹਾ ਸੀ। ਜਦ ਉਹਨਾਂ ਦੀ ਇੱਕ ਨਾ ਚੱਲੀ ਤਾਂ ਉਹਨਾਂ ਨੇ ਮੇਰੀ ਗਰਦਨ ਫੜ ਲਈ, ਜਿਸ ਵਿੱਚ ਰਾਹੁਲ ਨੇ ਉਸ ਦਾ ਸਾਥ ਦਿੱਤਾ। ਮੈਨੂੰ ਕੋਈ ਹੈਰਾਨੀ ਨਹੀਂ ਹੋਈ। ਮੈਂ ਜਾਣ ਬੁੱਝ ਕੇ ਇਹ ਐਕਟਿੰਗ ਕੀਤੀ ਸੀ। ਮੈਨੂੰ ਸੱਚ ਵਿੱਚ ਬੁਰਾ ਲੱਗ ਰਿਹਾ ਸੀ। ਫਿਰ ਉਹ ਅੱਗੇ ਬੋਲੇ ਕਿ ਤੈਨੂੰ ਅੱਜ ਦੇ ਦਿਨ ਲਈ ਪਾਲ ਪੋਸ ਕੇ ਅਸੀਂ ਵੱਡਾ ਕੀਤਾ ਹੈ, ਤੈਨੂੰ ਕੀ ਲੱਗਦਾ ਇਹ ਸਭ ਜੋ ਤੇਰੇ ਕੋਲ ਹੈ ਅਸੀਂ ਤੈਨੂੰ ਵਾਪਸ ਦੇ ਦਾਂਗੇ?
ਤੂੰ ਜਿਉਂਦੀ ਨਾ ਬਚਦੀ, ਉਹ ਤਾਂ ਇਸ ਬੇਵਕੂਫ ਕਰਕੇ ਤੂੰ ਬਚ ਗਈ। ਇਸ ਨੂੰ ਇੱਕ ਕੰਮ ਦਿੱਤਾ ਸੀ, ਉਹ ਵੀ ਇਹ ਸਹੀ ਤਰੀਕੇ ਨਾਲ ਨਹੀਂ ਕਰ ਪਾਇਆ। ਉਹਨਾਂ ਨੇ ਰਾਜ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਸ ਵਿੱਚ ਰਾਜ ਵੀ ਸ਼ਾਮਲ ਸੀ? ਮੈਂ ਇੱਕ ਵਾਰੀ ਫੇਰ ਪੁੱਛਿਆ ਤਾਂ ਉਹ ਹੱਸਣ ਲੱਗੇ ਤੇ ਕਹਿਣ ਲੱਗੇ, ਜੇ ਰਾਜ ਹੀ ਨਾ ਹੁੰਦਾ ਫੇਰ ਕੌਣ ਕਰਦਾ? ਇਸ ਨੇ ਤੇਰੇ ਨਾਲ ਨਹੀਂ, ਤੇਰੀ ਭੈਣ ਨਾਲ ਵਿਆਹ ਕਰਨਾ ਸੀ। ਇਹ ਤਾਂ ਤੈਨੂੰ ਜਾਣਦਾ ਵੀ ਨਹੀਂ ਸੀ। ਤਾਂ ਮੈਂ ਇਸ ਦੇ ਸਾਹਮਣੇ ਸ਼ਰਤ ਰੱਖੀ ਸੀ ਕਿ ਜੇ ਤੂੰ ਮੇਰੀ ਧੀ ਨਾਲ ਵਿਆਹ ਕਰਨਾ ਹੈ ਤਾਂ ਤੈਨੂੰ ਇਸ ਨੂੰ ਰਸਤੇ ਤੋਂ ਹਟਾਉਣਾ ਪਊਗਾ, ਤੇ ਵਿਚਾਰਾ ਮੰਨ ਵੀ ਗਿਆ ਸੀ। ਪਰ ਮੈਂ ਆਪਣੀ ਪਲੈਨਿੰਗ ਵਿੱਚ ਫੇਲ ਹੋ ਗਿਆ। ਚੱਲ ਤੈਨੂੰ ਸ਼ੁਰੂ ਤੋਂ ਦੱਸਦਾ। ਤੈਨੂੰ ਉਹ ਦਿਨ ਯਾਦ ਹੈ ਜਦ ਤੂੰ ਆਪਣੇ ਬਚਪਨ ਵਿੱਚ ਸਾਡੇ ਘਰ ਆਈ ਸੀ? ਮੈਂ ਤੈਅ ਕਰ ਲਿਆ ਸੀ ਕਿ ਮੈਨੂੰ ਇਹ ਸਭ ਕੁਝ ਚਾਹੀਦਾ ਹੈ। ਤੇਰੇ ਪਿਓ ਨੂੰ ਦੇਖ ਕੇ ਮੈਨੂੰ ਅੱਗ ਲੱਗ ਜਾਂਦੀ ਸੀ ਤੇ ਮੈਂ ਉੱਥੇ ਪਿੰਡ ਵਿੱਚ ਸੜ ਰਿਹਾ ਹਾਂ ਤੇ ਤੁਸੀਂ ਲੋਕ ਇੱਥੇ ਐਸ਼ ਕਰ ਰਹੇ ਹੋ। ਪਰ ਤੇਰੀ ਮਾਂ ਤੇ ਪਾਪਾ ਨੇ ਮਿਹਨਤ ਕੀਤੀ ਹੋਵੇ ਭਾਵੇਂ ਨਹੀਂ, ਪਰ ਉਹਨਾਂ ਨੇ ਮੇਰਾ ਹੱਕ ਜੋ ਲੈ ਲਿਆ ਸੀ। ਸਾਡੇ ਪਿਓ ਨੇ ਉਸ ਨੂੰ ਸਭ ਕੁਝ ਦੇ ਦਿੱਤਾ ਸੀ ਕਿਉਂਕਿ ਮੈਂ ਉਸ ਦਾ ਆਪਣਾ ਪੁੱਤ ਨਹੀਂ ਸੀ। ਮੈਂ ਤਾਂ ਤੈਨੂੰ ਵੀ ਮਾਰਨਾ ਚਾਹੁੰਦਾ ਸੀ, ਪਰ ਤੇਰੀ ਕਿਸਮਤ ਚੰਗੀ ਸੀ ਕਿ ਤੂੰ ਬਚ ਗਈ। ਤੇਰੀ ਗੱਡੀ ਨੂੰ ਟਰੱਕ ਤੋਂ ਟੱਕਰ ਮੈਂ ਹੀ ਮਾਰੀ ਸੀ, ਪਰ ਪਤਾ ਨਹੀਂ ਤੂੰ ਕਿੱਦਾਂ ਬਚ ਗਈ। ਫਿਰ ਮੈਂ ਤੈਨੂੰ ਦੁਬਾਰਾ ਇੰਨੀ ਜਲਦੀ ਨਹੀਂ ਮਾਰ ਸਕਦਾ ਸੀ, ਇਸ ਲਈ ਮੈਂ ਇੰਤਜ਼ਾਰ ਕਰ ਰਿਹਾ ਸੀ। ਫਿਰ ਮੌਕਾ ਮੈਨੂੰ ਰਾਜ ਦੀ ਸ਼ਕਲ ਵਿੱਚ ਮਿਲਿਆ ਜੋ ਮੇਰੇ ਸਾਹਮਣੇ ਆਇਆ, ਪਰ ਸਾਰਾ ਕੁਝ ਪਲਾਨ ਦੇ ਮੁਤਾਬਕ ਨਹੀਂ ਹੋਇਆ। ਇਹ ਤੈਨੂੰ ਚੰਗੀ ਤਰ੍ਹਾਂ ਮਾਰ ਹੀ ਨਹੀਂ ਪਾਇਆ, ਨਹੀਂ ਤਾਂ ਪਤਾ ਨਹੀਂ ਕਿੰਨੇ ਹੀ ਕੇਸ ਕੁੜੀਆਂ ਤੇ ਅੱਤਿਆਚਾਰ ਦੇ ਫਾਈਲਾਂ ਵਿੱਚ ਬੰਦ ਪਏ ਨੇ। ਜੇ ਤੂੰ ਉਸ ਦਿਨ ਮਰ ਜਾਂਦੀ ਤਾਂ ਇਹ ਸਾਰਾ ਕੁਝ ਸਾਡਾ ਸੀ ਤੇ ਸਾਨੂੰ ਮਿਲ ਜਾਂਦਾ, ਪਰ ਸਾਡੀ ਸਕੀਮ ਹੀ ਉਲਟੀ ਪੈ ਗਈ। ਜਦ ਤੈਨੂੰ ਅਸੀਂ ਸੁੱਟਿਆ ਤਾਂ ਤੂੰ ਮਰੀ ਨਹੀਂ ਸੀ, ਅਸੀਂ ਤੈਨੂੰ ਮਰੀ ਹੋਈ ਸਮਝ ਕੇ ਸੁੱਟ ਗਏ ਸੀ, ਪਰ ਤੂੰ ਅੱਜ ਨਹੀਂ ਬਚੇਗੀ, ਅੱਜ ਤੈਨੂੰ ਕੋਈ ਨਹੀਂ ਬਚਾ ਸਕਦਾ। ਇਹ ਕਹਿ ਕੇ ਉਸ ਨੇ ਮੇਰਾ ਗਲਾ ਫੜ ਲਿਆ ਸੀ। ਉਸੇ ਵਕਤ ਮੇਰੀ ਸਹੇਲੀ ਪੁਲਿਸ ਨੂੰ ਲੈ ਕੇ ਆ ਗਈ ਤੇ ਸਾਰੇ ਦੋਸ਼ੀ ਵੀ ਅਰੈਸਟ ਹੋ ਗਏ ਸੀ। ਜਦ ਸਭ ਹੋ ਗਿਆ ਤਾਂ ਮੈਂ ਚਾਚਾ ਜੀ ਨੂੰ ਪੁੱਛਿਆ ਕਿ ਤੁਸੀਂ ਪੁੱਛੋਗੇ ਨਹੀਂ ਕਿ ਮੈਨੂੰ ਕਿੱਦਾਂ ਪਤਾ ਲੱਗਿਆ? ਤਾਂ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਆਪਣੀ ਭੈਣ ਤੋਂ ਮਾਫੀ ਮੰਗਣ ਗਈ ਸੀ ਤੇ ਵਿਆਹ ਦੀ ਵਧਾਈ ਦੇਣ ਗਈ ਸੀ। ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ ਕਿ ਉਸ ਨੂੰ ਮੇਰੀ ਵਜ੍ਹਾ ਨਾਲ ਕੁਰਬਾਨੀ ਦੇਣੀ ਪੈ ਰਹੀ ਹੈ ਤੇ ਮੇਰੀ ਭੈਣ ਨੂੰ ਮੇਰੇ ਦੁਲਹੇ ਨਾਲ ਵਿਆਹ ਕਰਨਾ ਪੈ ਰਿਹਾ ਹੈ। ਪਰ ਜਦ ਮੈਂ ਉੱਥੇ ਪਹੁੰਚੀ, ਮੈਂ ਦੇਖਿਆ ਰਾਜ ਤਾਂ ਉੱਥੇ ਪਹਿਲਾਂ ਹੀ ਸੀ, ਜੋ ਉਸ ਨੂੰ ਕਹਿ ਰਿਹਾ ਸੀ ਕਿ ਹੁਣ ਕੀ ਕਰਾਂਗੇ, ਇਹ ਮੁਸੀਬਤ ਤਾਂ ਫੇਰ ਘਰ ਆ ਗਈ। ਤਾਂ ਮੇਰੀ ਭੈਣ ਨੇ ਕਿਹਾ ਕਿ ਤੂੰ ਇੱਕ ਕੰਮ ਦਿੱਤਾ ਸੀ, ਉਹ ਵੀ ਚੰਗੀ ਤਰ੍ਹਾਂ ਨਹੀਂ ਕਰ ਸਕਿਆ, ਤੂੰ ਇਸ ਨੂੰ ਮਾਰ ਨਹੀਂ ਸਕਿਆ। ਤੇਰੇ ਤੋਂ ਚੰਗੇ ਤਾਂ ਮੇਰੇ ਪਾਪਾ ਨੇ ਇੱਕੋ ਵਾਰੀ ਸਾਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਸੀ। ਤਾਂ ਰਾਜ ਨੇ ਕਿਹਾ, ਤੂੰ ਫਿਕਰ ਨਾ ਕਰ, ਮੇਰਾ ਵਿਆਹ ਹੋ ਜਾਣ ਦੇ, ਉਸ ਤੋਂ ਬਾਅਦ ਮੈਂ ਇਸ ਨੂੰ ਠਿਕਾਣੇ ਲਗਾ ਦੇਵਾਂਗਾ।
ਫਿਰ ਪੂਰੀ ਪ੍ਰਾਪਰਟੀ ਸਾਡੀ, ਮਤਲਬ ਪਾਪਾ ਦੀ। ਉਹ ਬੋਲੀ। ਉਹ ਕਹਿਣ ਲੱਗਿਆ, ਪਾਪਾ ਦੀ ਕਿਉਂ? ਜੇ ਅਸੀਂ ਇੱਕ ਖੂਨ ਕਰ ਸਕਦੇ ਹਾਂ ਤਾਂ ਦੋ ਵੀ ਕਰ ਸਕਦੇ ਹਾਂ। ਤੇਰੇ ਪਾਪਾ ਨੂੰ ਕੀ ਲੱਗਦਾ ਕਿ ਸਭ ਉਹਨਾਂ ਦੇ ਹਿਸਾਬ ਨਾਲ ਹੋ ਰਿਹਾ ਹੈ? ਨਹੀਂ, ਇੱਕ ਵਾਰੀ ਇਸ ਦੇ ਮਰਨ ਤੋਂ ਬਾਅਦ ਸਾਰੀ ਪ੍ਰਾਪਰਟੀ ਪਰਮਾਨੈਂਟ ਪਾਪਾ ਦੇ ਨਾਮ ਤਾਂ ਆਉਣ ਦਿਓ, ਫਿਰ ਜੋ ਵੀ ਸਾਡੇ ਵਿੱਚ ਆਊਗਾ। ਅਸੀਂ ਆਪਣੀ ਧੀ ਦੇ ਮੂੰਹ ਤੋਂ ਇਹ ਸ਼ਬਦ ਸੁਣ ਲਏ ਸੀ ਤੇ ਚਾਚਾ ਜੀ ਵੀ ਹੈਰਾਨ ਸੀ, ਪਰ ਉਹਨਾਂ ਦੇ ਲਈ ਇਸ ਤੋਂ ਵੱਡੀ ਹੋਰ ਕੋਈ ਸਜ਼ਾ ਨਹੀਂ ਹੋ ਸਕਦੀ ਸੀ। ਦੋਸਤੋ, ਉਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਸੀ ਤੇ ਉਹਨਾਂ ਦੇ ਕੀਤੇ ਕਰਮਾਂ ਦੀ ਸਜ਼ਾ ਉਹਨਾਂ ਨੂੰ ਮਿਲ ਗਈ ਸੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਪੰਜਾਬੀ ਵਿਰਸਾ ਕਹਾਣੀਆਂ ਨੂੰ ਸਪੋਰਟ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।